ਜਾਨਵਰ ਵਗੈਰਾ?
ਜਾਨਵਰ ਤਾਂ ਰਾਤ ਦੀ ਇਹਦੇ ਨਾਲ ਦੀ ਕੁੱਤੀ ਚੱਕ ਕੇ ਲੈ ਗਿਆ ਬਾਘ।
ਅੱਛਾ, ਬਾਘ ਕੁੱਤਾ ਚੱਕ ਕੇ ਲੈ ਗਿਆ ਰਾਤ ਦਾ।
ਰਾਤ।
ਕਿਆ ਬਾਤ ਹੈ, ਫਿਰ ਤੁਹਾਨੂੰ ਵੀ ਖਤਰਾ ਹੋਣਾ ਬਾਘ ਦਾ।
ਬਾਘ ਦਾ ਖਤਰਾ ਬੰਦੇ ਨੂੰ ਤਾਂ ਘੱਟ ਪੈਂਦਾ ਹੁੰਦਾ ਵੈਸੇ।
ਦਿਓ ਅੱਧੀ ਹੋਰ। ਲੱਗਦਾ ਹੀ ਨਹੀਂ ਅਸੀਂ ਪੰਜਾਬ ਦੇ ਵਿੱਚ ਖੜੇ ਹੁੰਦੇ ਆ, ਇਦਾਂ ਲੱਗਦਾ ਜਿੱਦਾਂ ਹਿਮਾਚਲ ਦੇ ਵਿੱਚ ਹੁੰਦੇ ਆ। ਦੇਖੋ ਪੁਰਾਣੇ ਜਿੰਨੇ ਵੀ ਆਹ ਤੁਸੀਂ ਕਮਰੇ ਦੇਖ ਰਹੇ ਹੋ, ਇਹ ਮੇਨ ਡਿਊਰੀ ਜਿਹੜੀ ਆਪਾਂ, ਇਹ ਸਾਰੀ ਹੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਦੀ ਬਣੀ ਹੋਈ ਆ। ਕਿ ਆਮ ਤੌਰ ਤੇ ਜਿਹੜੇ ਸ਼ਿਵਲਿੰਗ ਸਥਾਪਿਤ ਕੀਤੇ ਹੁੰਦੇ ਆ ਮੰਦਿਰ ਦੇ ਵਿੱਚ, ਉਹ ਗੋਲ ਮਤਲਬ ਹੁੰਦੇ ਆ, ਬਟ ਇਸ ਸ਼ਿਵਲਿੰਗ ਦੇ ਉੱਤੇ ਤੁਸੀਂ ਦੇਖੋ ਕਿ ਇੱਕ ਟੱਕ ਲੱਗਾ ਹੋਇਆ ਆ। ਔਰ ਇਹ ਜਿਹੜਾ ਟੱਕ ਆ ਕਿਉਂ ਲੱਗਾ, ਕਿਸ ਨੇ ਲਗਾਇਆ, ਇਹਦੇ ਬਾਰੇ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਬਟ ਕਿਸੇ ਨੂੰ ਉਸ ਚੀਜ਼ ਬਾਰੇ ਨੌਲੇਜ ਹੀ ਹੈ ਨਹੀਂ। ਉਹ ਅਸੀਂ ਹੁਣ ਤੁਹਾਨੂੰ ਇਸ ਜਗ੍ਹਾ ਬਾਰੇ ਜਾਣੂ ਕਰਾਵਾਂਗੇ। ਔਰ ਜਿਹੜੀ ਇਹ ਜਗ੍ਹਾ ਆ ਪਾਂਡਵਾ ਤੋਂ ਸ਼ੁਰੂ ਹੋਈ, ਔਰੰਗਜ਼ੇਬ ਦੇ ਟਾਈਮ ਦੇ ਵਿੱਚੋਂ ਨਿਕਲਦੀ ਹੋਈ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਜਿਨ੍ਹਾਂ ਦੁਆਰਾ ਇਹ ਜਗ੍ਹਾ ਦੀ ਉਸਾਰੀ ਕਰਾਈ ਗਈ। ਇਹ ਸ਼ਿਵਲਿੰਗ ਦੇ ਉੱਤੇ ਕੁਲਹਾੜੀ ਨਾਲ ਜਾਂ ਉਸ ਟਾਈਮ ਤੇ ਕਿਸੇ ਤੇਜ਼ ਤਰਾਰ ਚੀਜ਼ ਦੇ ਨਾਲ ਵਾਰ ਕੀਤਾ ਗਿਆ। ਔਰ ਜਦੋਂ ਕਹਿੰਦੇ ਆ ਜੀ ਵਾਰ ਕੀਤਾ ਸੀਗਾ, ਉਸ ਟਾਈਮ ਤੇ ਸ਼ਿਵਲਿੰਗ ਦੇ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ। ਉਹ ਸਾਹਮਣੇ ਜਿਹੜੀ ਤੁਸੀਂ ਉਸ ਰੋਡ ਚੱਲਦੀ ਦੇਖ ਰਹੇ ਹੋ, ਜੋ ਆ ਉੱਚੀ ਜਿਹੀ ਪਹਾੜੀ ਆ, ਇਹ ਜਿਹੜਾ ਰਸਤਾ ਨਾ hoshiarpur ਤੋਂ ਊਨੇ ਨੂੰ ਜਾ ਰਿਹਾ। ਔਰ ਇਹ ਜਿਹੜਾ ਤੁਸੀਂ ਉਹ ਬੋਰਡ ਲੱਗਾ ਸ਼ਾਇਦ ਦੇਖਦੇ ਹੋਵੋ, ਇਹ ਬੋਰਡ ਜਿੱਥੇ ਪੰਜਾਬ ਦੀ ਹੱਦ ਖਤਮ ਹੁੰਦੀ ਆ, ਇਹ ਉਸ ਜਗ੍ਹਾ ਦੇ ਉੱਤੇ ਮੈਂ ਖੜਾ ਆ ਜਿਹਨੂੰ ਅਸੀਂ ਬਨਖੰਡੀ ਕਹਿੰਦੇ ਆ, ਤੇ hoshiarpur to una road ਦਾ ਮਤਲਬ ਕਹਿ ਲਓ ਅੱਧ ਹਿੱਸਾ ਜਾਂ ਪੰਜਾਬ ਤੇ ਹਿਮਾਚਲ ਦਾ ਬਾਰਡਰ। ਸੋ ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ ਅੱਜ ਇੱਕ ਨਵਾਂ ਬਲੌਗ ਲੈ ਕੇ ਦੁਬਾਰਾ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਇਆ ਆ। ਅੱਜ ਤੁਹਾਨੂੰ ਅਸੀਂ ਕਰਾਉਣ ਜਾ ਰਹੇ ਆ 5000 ਸਾਲ ਪੁਰਾਣੇ ਪੁਰਾਤਨ ਪਾਂਡਵਾਂ ਦੇ ਮੰਦਿਰ ਦਾ ਜਿਹੜਾ ਦਰਸ਼ਨ ਕਰਾਵਾਂਗੇ, ਨਾਲ ਤੁਹਾਨੂੰ ਉੱਥੇ ਦਾ ਜਾਣੂ ਕਰਾਵਾਂਗੇ ਇਤਿਹਾਸ। ਪਰ ਜਿਹੜੀ ਮੇਨ ਗੱਲ, ਇੱਕ ਅਜਿਹੇ ਚਮਤਕਾਰੀ ਸ਼ਿਵਲਿੰਗ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਆ ਜਿਹਦੇ ਬਾਰੇ ਤੁਸੀਂ ਹੁਸ਼ਿਆਰਪੁਰ ਦੇ ਏਰੀਏ 'ਚ ਛੱਡੋ, ਪੰਜਾਬ ਜਾਂ ਕਿਸੇ ਏਰੀਏ 'ਚ ਰਹਿੰਦੇ ਹੋਇਆਂ ਨੇ ਇਹ ਚੀਜ਼ ਦਾ ਬਿਲਕੁਲ ਵੀ ਨਹੀਂ ਪਤਾ ਹੋਣਾ ਕਿਸੇ ਨੂੰ। ਮਤਲਬ ਮੈਂ ਕਹਿੰਦਾ ਕਿ ਸਾਡੇ ਕੋਲ ਹੀ ਇੰਨੀ ਪੁਰਾਤਨ ਜਗ੍ਹਾ ਆ, ਮਤਲਬ ਇੰਨਾ ਪੁਰਾਣਾ ਇਤਿਹਾਸ ਸਮੇਟੀ ਬੈਠਾ, ਬਟ ਕਿਸੇ ਨੂੰ ਉਸ ਚੀਜ਼ ਬਾਰੇ ਨੌਲੇਜ ਹੀ ਹੈ ਨਹੀਂ। ਉਹ ਅਸੀਂ ਹੁਣ ਤੁਹਾਨੂੰ ਇਸ ਜਗ੍ਹਾ ਬਾਰੇ ਜਾਣੂ ਕਰਾਵਾਂਗੇ। ਔਰ ਜਿਹੜੀ ਇਹ ਜਗ੍ਹਾ ਆ ਪਾਂਡਵਾ ਤੋਂ ਸ਼ੁਰੂ ਹੋਈ, ਔਰੰਗਜ਼ੇਬ ਦੇ ਟਾਈਮ ਦੇ ਵਿੱਚੋਂ ਨਿਕਲਦੀ ਹੋਈ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਜਿਨ੍ਹਾਂ ਦੁਆਰਾ ਇਹ ਜਗ੍ਹਾ ਦੀ ਉਸਾਰੀ ਕਰਾਈ ਗਈ। ਆਪਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖਿਆ ਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਮਤਲਬ ਕਿਸੇ ਧਾਰਮਿਕ ਸਥਾਨ ਦੀ ਉਸਾਰੀ ਕਰਾਈ, ਪਰ ਇਹ ਵੀ ਤੁਹਾਨੂੰ ਅੱਜ ਅਸੀਂ ਦੱਸਾਂਗੇ ਇਹ ਕਿਹੜੀ ਜਗ੍ਹਾ ਆ, ਇੱਥੇ ਦਾ ਕੀ ਇਤਿਹਾਸ ਆ। ਤੇ ਵੀਡੀਓ ਤੇ ਬਣੇ ਰਹਿਣਾ, ਵੀਡੀਓ ਚੱਲਦੀ ਹੋਈ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਤੇ ਲੋਕੇਸ਼ਨ ਚੈੱਕ ਕਰੋ ਜੀ, ਦੇਖੋ ਕਿੰਨੇ ਸੋਹਣੇ ਪਹਾੜ ਤੇ ਪਹਾੜਾਂ ਦੇ ਵਿੱਚ ਇਹ ਵਸਿਆ ਹੋਇਆ ਮੰਦਿਰ। ਔਰ ਇਹ ਜਿਹੜਾ ਤੁਸੀਂ ਆ ਪਿੱਛੇ ਦੇਖ ਰਹੇ ਹੋ ਸਾਹਮਣੇ ਮਾਤਾ ਦੁਰਗਾ ਦੇਵੀ ਜੀ ਦਾ ਮੰਦਿਰ ਆ। ਔਰ ਜਿਹੜਾ ਇਹ ਜੰਗਲ ਆ, ਜੰਗਲ ਦੇ ਇਹਨੂੰ ਕਹਿ ਲਓ ਕਿ ਟੀਸੀ ਦੇ ਉੱਤੇ ਮੰਦਿਰ ਆ। ਔਰ ਆ ਜਿਹੜਾ ਤੁਸੀਂ ਦਰਵਾਜ਼ਾ ਦੇਖ ਰਹੇ ਹੋ, ਇਹ ਦੇਖੋ ਖੂਬਸੂਰਤ ਦਰਵਾਜ਼ਾ। ਇਹ ਦਰਵਾਜ਼ਾ ਮਹਾਰਾਜਾ ਰਣਜੀਤ ਸਿੰਘ ਦੁਆਰਾ ਬਣਾਇਆ ਗਿਆ। ਘੱਟ ਤੋਂ ਘੱਟ ਵੀ ਇਹ 200-300 ਸਾਲ ਪੁਰਾਣਾ ਦਰਵਾਜ਼ਾ ਆ। ਔਰ ਦੇਖੋ ਕਿੰਨੀ ਸੋਹਣੀ ਕਲਾਕਾਰੀ ਔਰ ਉਸ ਟਾਈਮ ਦੇ ਉੱਤੇ ਇਹ ਦਰਵਾਜ਼ਾ ਬਣਾਇਆ ਗਿਆ। ਸੋ ਆਓ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਮੰਦਿਰ ਦੇ ਦਰਸ਼ਨ। ਤੇ ਦੇਖੋ ਇੱਥੇ ਆ ਕੇ ਮਤਲਬ ਪਤਾ ਹੀ ਨਹੀਂ ਲੱਗਦਾ ਪਿਆ ਕਿ ਅਸੀਂ ਮਤਲਬ ਗਰਮੀ ਇੰਨੀ ਆ, ਮਈ ਮਹੀਨਾ ਆ, ਫਿਰ ਵੀ ਇਹ ਦੇਖੋ ਕਿੰਨਾ ਠੰਡਾ ਆ। ਔਰ ਤੁਸੀਂ ਦੇਖ ਸਕਦੇ ਹੋ ਅੰਦਰੋਂ ਵੀ ਬਹੁਤ ਹੀ ਸੋਹਣਾ ਇਹ ਬਣਾਇਆ ਹੋਇਆ ਆ। ਅੰਦਰ ਇਹਦੇ ਆ ਦੇਖੋ ਕਿੱਦਾਂ ਉਸ ਟਾਈਮ ਸਮੇਂ ਦੇ ਪੁਰਾਣੀਆਂ ਕੰਧਾਂ ਕਿੰਨੀਆਂ ਚੌੜੀਆਂ ਨਾ ਕੰਧਾਂ, ਤੇ ਉੱਪਰ ਇਹ ਜਿਹੜੀਆਂ ਬਣਾਈਆਂ ਹੋਈਆਂ ਆ ਛੱਤਾਂ, ਮਤਲਬ ਅਹਿਸਾਸ ਹੀ ਨਹੀਂ ਹੁੰਦਾ ਕਿ ਅਸੀਂ ਇੰਨੀ ਗਰਮੀ ਦੇ ਵਿੱਚ ਆ। ਬਹੁਤ ਜ਼ਿਆਦਾ ਠੰਡੀ ਇਮਾਰਤ ਆ, ਬਹੁਤ ਹੀ ਸੋਹਣੀ ਮੰਦਿਰ ਦੀ ਇਮਾਰਤ ਆ। ਇਹ ਸਾਹਮਣੇ ਮੰਦਿਰ ਬਣਾ ਦਿੱਤਾ ਗਿਆ। ਔਰ ਇਹ ਉਸ ਟਾਈਮ ਦੇ ਪੁਰਾਣੇ ਜਿਹੜੇ ਬਣਾਏ ਹੋਏ ਕਮਰੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੇ। ਔਰ ਇੱਥੋਂ ਲੋਕੇਸ਼ਨ ਦੇਖੋ ਕਿੰਨੀ ਸੋਹਣੀ ਆ। ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਜਿਹੜਾ ਸਾਹਮਣੇ ਹਰਾ ਜਿਹਾ ਬੋਰਡ ਲੱਗਾ ਹੋਇਆ ਆ, ਇਹ ਪੰਜਾਬ ਤੇ ਹਿਮਾਚਲ ਦਾ ਬਾਰਡਰ ਆ। ਔਰ ਇੱਥੋਂ ਨਾਲ ਹੀ ਇਹ ਤੁਹਾਨੂੰ ਦੂਰੋਂ ਹੀ ਦਿਸ ਜਾਂਦਾ ਆ ਮੰਦਿਰ, ਤੇ ਬਹੁਤ ਹੀ ਖੂਬਸੂਰਤ। ਹੁਣ ਤੁਹਾਨੂੰ ਸ਼ਿਵਲਿੰਗ ਜਿਹੜਾ ਚਮਤਕਾਰੀ ਸ਼ਿਵਲਿੰਗ ਆ ਉਹਦੇ ਦਰਸ਼ਨ ਕਰਾਵਾਂਗੇ ਜੀ। ਕਿੰਨਾ ਸਕੂਨ ਆ ਇੱਥੇ ਔਰ ਕਿੰਨੀ ਸ਼ਾਂਤੀ ਆ। ਔਰ ਤੁਸੀਂ ਵਿਊ ਚੈੱਕ ਕਰੋ ਆਲੇ ਦੁਆਲੇ ਦਾ। ਤੇ ਅਸੀਂ ਪਹੁੰਚ ਚੁੱਕੇ ਹਾਂ ਹੁਣ ਮੰਦਿਰ ਦੇ ਅੰਦਰ। ਨੰਦੀ ਜੀ ਦੀ ਇੱਥੇ ਲੱਗੀ ਹੋਈ ਆ ਪ੍ਰਤਿਮਾ, ਤੇ ਉਸ ਤੋਂ ਬਾਅਦ ਆਓ ਚੱਲਦੇ ਹਾਂ ਅੰਦਰ ਅਸੀਂ। ਹੁਣ ਅਸੀਂ ਪਹੁੰਚ ਚੁੱਕੇ ਹਾਂ ਮੰਦਿਰ ਦੇ ਅੰਦਰ ਤੇ ਹੁਣ ਤੁਹਾਨੂੰ ਮੰਦਿਰ ਦੇ ਵਿੱਚ ਚਮਤਕਾਰੀ ਸ਼ਿਵਲਿੰਗ ਜੀ ਦੇ ਦਰਸ਼ਨ ਕਰਾਵਾਂਗੇ। ਔਰ ਤੁਸੀਂ ਦੇਖੋ ਕਿ ਆਮ ਤੌਰ ਤੇ ਜਿਹੜੇ ਸ਼ਿਵਲਿੰਗ ਸਥਾਪਿਤ ਕੀਤੇ ਹੁੰਦੇ ਆ ਮੰਦਿਰ ਦੇ ਵਿੱਚ, ਉਹ ਗੋਲ ਮਤਲਬ ਹੁੰਦੇ ਆ, ਬਟ ਇਸ ਸ਼ਿਵਲਿੰਗ ਦੇ ਉੱਤੇ ਤੁਸੀਂ ਦੇਖੋ ਕਿ ਇੱਕ ਟੱਕ ਲੱਗਾ ਹੋਇਆ ਆ। ਔਰ ਇਹ ਜਿਹੜਾ ਟੱਕ ਆ ਕਿਉਂ ਲੱਗਾ, ਕਿਸ ਨੇ ਲਗਾਇਆ, ਇਹਦੇ ਬਾਰੇ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ। ਸੋ ਹੁਣ ਇੱਧਰ ਧਨੁਸ਼ ਵੀ ਰੱਖਿਆ ਹੋਇਆ ਨਾ ਭਾਜੀ, ਇਹ ਵੀ ਇੱਕ ਦੇਖ ਲਓ, ਉੱਤੋਂ ਇਮਾਰਤ ਦਿਖਾ ਲਓ। ਇਹ ਸਾਰੀ ਹੀ ਉਸ ਟਾਈਮ ਦੇ ਵੇਲੇ ਦੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਬਣੀ ਹੋਈ ਆ ਤੇ ਬਹੁਤ ਸੋਹਣਾ। ਭਾਜੀ ਇੱਥੇ ਕਿੰਨੀ ਠੰਡੀ ਆ ਲੋਕੇਸ਼ਨ, ਮਤਲਬ ਕਹਿ ਲਓ ਕਿ ਹਵਾ ਕਿੰਨੀ ਠੰਡੀ ਠੰਡੀ ਵਗਦੀ ਆ ਔਰ ਸਾਰੇ ਪਾਸੇ ਪਹਾੜ ਆ। ਔਰ ਹਾਂ, ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਇਸ ਮੰਦਿਰ ਦੀ ਹਿਸਟਰੀ।
ਆਪ ਸਭ ਨੂੰ ਪਤਾ ਹੀ ਆ ਕਿ ਜਦੋਂ ਔਰੰਗਜ਼ੇਬ ਬਾਬਰ ਦਾ ਰਾਜ ਸੀਗਾ ਤਾਂ ਉਸ ਟਾਈਮ ਦੇ ਉੱਤੇ ਅਨੇਕਾਂ ਹੀ ਮੰਦਰਾਂ ਨੂੰ ਢਾਹ ਦਿੱਤਾ ਗਿਆ ਔਰ ਕਾਫੀ ਮੰਦਰ ਤਹਿਸ ਨਹਿਸ ਹੋ ਗਏ, ਜਿਨ੍ਹਾਂ ਦਾ ਨਿਸ਼ਾਨ ਹੀ ਮਿਟ ਗਿਆ। ਤਾਂ ਉਸ ਟਾਈਮ ਤੇ ਕਹਿੰਦੇ ਆ ਜੀ ਇਸ ਮੰਦਰ ਦੇ ਉੱਤੇ ਵੀ ਔਰੰਗਜ਼ੇਬ ਦੀ ਨਿਗਾਹ ਪਈ ਤਾਂ ਉਸਨੇ ਇਸ ਨੂੰ ਢਾਉਣ ਦੀ ਕੋਸ਼ਿਸ਼ ਕੀਤੀ। ਔਰ ਕਹਿੰਦੇ ਆ ਕਿ ਉਸ ਟਾਈਮ ਦੇ ਉੱਤੇ ਇਹ ਜਿਹੜਾ ਸ਼ਿਵਲਿੰਗ ਆ ਨਾ, ਇਹ ਸ਼ਿਵਲਿੰਗ ਦੇ ਉੱਤੇ ਕੁਲਹਾੜੀ ਨਾਲ ਜਾਂ ਉਸ ਟਾਈਮ ਤੇ ਕਿਸੇ ਤੇਜ਼ ਤਰਾਰ ਚੀਜ਼ ਦੇ ਨਾਲ ਵਾਰ ਕੀਤਾ ਗਿਆ। ਔਰ ਜਦੋਂ ਕਹਿੰਦੇ ਆ ਜੀ ਵਾਰ ਕੀਤਾ ਸੀਗਾ, ਉਸ ਟਾਈਮ ਤੇ ਸ਼ਿਵਲਿੰਗ ਦੇ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ। ਤੇ ਉਸ ਟਾਈਮ ਦੇ ਉੱਤੇ ਜਦੋਂ ਖੂਨ ਨਿਕਲਣਾ ਸ਼ੁਰੂ ਹੋਇਆ ਤਾਂ ਉਹ ਜਿਹੜੇ ਉਸ ਟਾਈਮ ਦੇ ਜਿਹੜੇ ਕੋਈ ਵੀ ਢਾਉਣ ਆਏ ਸੀਗੇ ਜਾਂ ਸ਼ਿਵਲਿੰਗ ਨੂੰ ਮਤਲਬ ਖੰਡਿਤ ਕਰਨ ਆਏ ਸੀ, ਉਹ ਡਰ ਗਏ ਤਾਂ ਇੱਥੋਂ ਚਲੇ ਗਏ। ਫਿਰ ਉਸ ਤੋਂ ਬਾਅਦ ਕਹਿੰਦੇ ਆ ਜੀ ਮਹਾਰਾਜਾ ਸ਼ੇਰੇ ਪੰਜਾਬ ਰਣਜੀਤ ਸਿੰਘ ਜੀ ਦਾ ਰਾਜ ਆਇਆ। ਫਿਰ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਇਮਾਰਤ ਨੂੰ, ਮੰਦਿਰ ਨੂੰ ਬਣਾਇਆ ਔਰ ਸਾਰਾ ਜਿੰਨਾ ਵੀ ਇਹ ਮਤਲਬ ਆਰਕੀਟੈਕਟ ਤੁਸੀਂ ਦੇਖ ਰਹੇ ਹੋ, ਆਹ ਤਾਂ ਫਿਲਹਾਲ ਜਿਹੜਾ ਇਹ ਮੰਦਿਰ ਆ ਇਹ ਉਸ ਟਾਈਮ ਦਾ ਆ, ਬਟ ਬਾਕੀ ਤਾਂ ਕੁਝ ਨਵੀਂ ਉਸਾਰੀ ਹੋਈ ਆ। ਤੇ ਇਹ ਜਿਹੜੀ ਪੁਰਾਣੀ ਸਾਰੀ ਜਿੰਨੀ ਵੀ ਇਸ ਮੰਦਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ, ਮਹਾਰਾਜਾ ਰਣਜੀਤ ਸਿੰਘ ਦੁਆਰਾ ਸਥਾਪਿਤ ਕੀਤੀ ਗਈ। ਔਰ ਜਿਹੜਾ ਵੀ ਮੇਰਾ ਵੀਰ ਭੈਣ ਬਾਬਾ ਬਾਲਕ ਨਾਥ ਜੀ ਜਾਂ ਪੀਰ ਨਿਗਾਹੇ ਨੂੰ ਜਾਂਦਾ ਇਸ ਰਸਤੇ ਦੇ ਉੱਤੋਂ, ਤੇ ਇੱਕ ਕਿਉਂਕਿ ਊਨੇ ਵਾਲਾ ਮੇਨ ਰੋਡ ਆ ਇਹ ਹੁਸ਼ਿਆਰਪੁਰ ਵਾਲਾ, ਤਾਂ ਇੱਥੇ ਬਨਖੰਡੀ ਦਾ ਬੋਰਡ ਲੱਗਾ ਹੋਇਆ ਆ ਤੇ ਉੱਪਰ ਇੱਕ ਹਰੇ ਰੰਗ ਦਾ ਬੋਰਡ ਲੱਗਾ ਹੋਇਆ ਜਿੱਥੇ ਲਿਖਿਆ ਹੈ ਕਿ ਪੰਜਾਬ ਦੀ ਹੱਦ ਖਤਮ ਹੁੰਦੀ ਆ। ਤੇ ਬਾਕੀ ਇਹ ਮੰਦਿਰ ਤੁਹਾਨੂੰ ਖੱਬੇ ਹੱਥ ਤੁਹਾਡੇ ਦਿਸ ਜਾਊਗਾ। ਤੁਸੀਂ ਇੱਥੇ ਜ਼ਰੂਰ ਆਓ, ਇੱਕ ਵਾਰੀ ਆਪਣੀ ਪਰਿਵਾਰ ਦੇ ਨਾਲ, ਫੈਮਿਲੀ ਨਾਲ ਜ਼ਰੂਰ ਆਓ, ਕਿਉਂਕਿ ਇਦਾਂ ਦੀਆਂ ਇਤਿਹਾਸਕ ਜਗ੍ਹਾਵਾਂ ਬਾਰੇ ਆਪਣੇ ਪਰਿਵਾਰ ਨੂੰ ਦੱਸੋ ਤਾਂ ਜੋ ਅੱਗੇ ਤੋਂ ਅੱਗੇ ਇਤਿਹਾਸ ਸਾਡਾ ਜਿਹੜਾ ਹੋਰ ਵੀ ਲੋਕਾਂ ਨੂੰ ਪਤਾ ਲੱਗੇ ਕਿੰਨਾ ਮਤਲਬ ਇਹ ਵਿਸ਼ਾਲ ਆ। ਦੇਖੋ ਇੱਥੋਂ ਲੋਕੇਸ਼ਨ ਤੁਸੀਂ ਚੈੱਕ ਕਰੋ ਜੀ, ਲੱਗਦਾ ਹੀ ਨਹੀਂ ਅਸੀਂ ਪੰਜਾਬ ਦੇ ਵਿੱਚ ਖੜੇ ਹੁੰਦੇ ਆ, ਇਦਾਂ ਲੱਗਦਾ ਜਿੱਦਾਂ ਹਿਮਾਚਲ ਦੇ ਵਿੱਚ ਹੁੰਦੇ ਆ। ਦੇਖੋ ਪੁਰਾਣੇ ਜਿੰਨੇ ਵੀ ਆਹ ਤੁਸੀਂ ਕਮਰੇ ਦੇਖ ਰਹੇ ਹੋ, ਇਹ ਮੇਨ ਡਿਊਰੀ ਜਿਹੜੀ ਆਪਾਂ, ਇਹ ਸਾਰੀ ਹੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਦੀ ਬਣੀ ਹੋਈ ਆ। ਸੋ ਇੱਕ ਉਹ ਸਾਹਮਣੇ ਜੇਲ੍ਹ ਆ ਜੀ, ਅਸੀਂ ਹੁਣ ਉਹ ਜੇਲ੍ਹ ਜਿਹੜੀ ਦੇਖਣ ਚੱਲਾਂਗੇ। ਹੁਣ ਤੁਸੀਂ ਵੀਡੀਓ ਤੇ ਬਣੇ ਰਹਿਣਾ ਤੇ ਜੇਲ੍ਹ ਵੀ ਤੁਹਾਨੂੰ ਦਿਖਾਵਾਂਗੇ, ਪੁਰਾਤਨ ਸਮੇਂ ਦੀ ਜੇਲ੍ਹ। ਤੇ ਆਓ ਚੱਲਦੇ ਆ ਉੱਥੇ। ਭਾਜੀ ਸਾਡੇ ਲਈ ਲੈ ਕੇ ਆਏ ਆ ਲੱਸੀ। ਜੈ ਹੋ ਜੀ, ਪਾਇਓ ਜੀ। ਇੰਨੀ ਗਰਮੀ ਆ ਤੇ ਗਰਮੀ 'ਚ ਭਾਜੀ ਤੁਸੀਂ ਸਾਡਾ ਖਿਆਲ ਰੱਖ ਰਹੇ ਹੋ। ਤੇ ਭਾਜੀ ਆਪਣੇ ਇਹ ਆ ਦੇਖੋ ਲੱਸੀ ਚਾਲੂ ਹੀ ਹੈ ਨਾ ਵੀਡੀਓ। ਤੇ ਭਾਜੀ ਆਪਣਾ ਕਿਹੜਾ ਇਲਾਕਾ?
ਮੇਰਾ ਜਲੰਧਰ ਲੰਮਾ ਪਿੰਡ ਚੌਂਕ।
ਲੰਮਾ ਪਿੰਡ ਚੌਂਕ ਜਲੰਧਰ। ਤੇ ਇੱਥੇ ਫਿਰ ਡਿਊਟੀ ਕਿੱਦਾਂ ਜੀ?
ਬਸ ਜਿੱਦਾਂ ਜਿੱਦਾਂ ਲਿਖੀਆਂ ਸੀਗੀਆਂ ਜੀ, ਉੱਦਾਂ ਉੱਦਾਂ।
ਲੱਸੀ 'ਚ ਕੀ ਪਾਇਆ?
ਸ਼ਾਇਦ ਉਹ ਬਾਬੇ ਨੇ ਬਣਾਈ, ਮਿੱਠਾ ਪਾਇਆ।
ਮਿੱਠਾ ਪਾਇਆ ਨਾ, ਬੜਾ ਵਧੀਆ ਹੈ ਨਾ, ਗਰਮੀ ਨੂੰ ਚੱਕ ਦੇਣਾ ਨਾ। ਤੇ ਤੁਹਾਨੂੰ ਇਸ ਚੀਜ਼ ਬਾਰੇ ਮਤਲਬ ਇੱਥੇ ਰਾਤ ਨੂੰ ਕਿੱਦਾਂ ਦਾ ਮਾਹੌਲ ਹੁੰਦਾ ਆ? ਰਹਿੰਦੇ ਆ ਤੁਸੀਂ ਰਾਤ ਨੂੰ ਇੱਥੇ?
ਰਾਤ ਦਾ ਮਾਹੌਲ ਸ਼ਾਂਤ ਹੁੰਦਾ ਜੀ ਬਿਲਕੁਲ।
ਠੰਡ ਕਿੰਨੀ ਕੁ ਹੁੰਦੀ ਆ?
ਠੰਡ ਦਾ ਤਾਂ ਨਹੀਂ ਕੋਈ ਇੰਨਾ ਫਰਕ ਪੈਂਦਾ। ਇੱਧਰ ਦੋ ਹੀ ਦਿਸ਼ਾਵਾਂ ਆ, ਇੱਧਰੋਂ ਚੱਕ ਸਾਧੂ ਤੋਂ ਹਵਾ ਇੱਧਰ ਨੂੰ ਚੱਲਦੀ ਆ, ਉੱਧਰੋਂ ਰਾਤ ਨੂੰ ਜਦੋਂ ਉੱਧਰੋਂ ਹਵਾ ਚੱਲਣੀ ਆ ਉਦੋਂ ਥੋੜ੍ਹੀ ਠੰਡਕ ਹੁੰਦੀ ਆ ਹਿਮਾਚਲ ਵਾਲੇ ਪਾਸੇ।
ਤੇ ਇਹ ਇਦਾਂ ਹੁੰਦਾ ਭਾਜੀ ਕਿ ਰਾਤ ਨੂੰ ਜਿੱਦਾਂ ਤੁਹਾਨੂੰ ਮਤਲਬ ਅੱਧੀ ਕੁ ਰਾਤ ਤੋਂ ਬਾਅਦ ਜ਼ਿਆਦਾ ਠੰਡ ਲੱਗਦੀ ਹੋਵੇ, ਕਿ ਮੈਂ ਸੁਣਿਆ ਕਹਿੰਦੇ ਇੱਥੇ,
ਹਾਂਜੀ, ਉਹ ਜਦੋਂ ਫਿਰ ਹਵਾ ਦੀ ਦਿਸ਼ਾ ਬਦਲ ਜਾਂਦੀ ਹੈ ਉਸ ਟਾਈਮ ਤੇ ਹੁੰਦਾ ਜੀ।
ਮਤਲਬ ਫਿਰ ਉਦੋਂ ਫਿਰ ਜਾਨਵਰ ਵਗੈਰਾ?
ਜਾਨਵਰ ਤਾਂ ਰਾਤ ਦੀ ਇਹਦੇ ਨਾਲ ਦੀ ਕੁੱਤੀ ਚੱਕ ਕੇ ਲੈ ਗਿਆ ਬਾਹਰ।
ਅੱਛਾ, ਦੋ ਸੀ ਉੱਧਰ ਪਈਆਂ ਯਾਰ। ਅੱਛਾ, ਬਾਘ ਕੁੱਤਾ ਚੱਕ ਕੇ ਲੈ ਗਿਆ ਰਾਤ ਦਾ?
ਹਾਂਜੀ, ਰਾਤ
ਯਾਰ ਫਿਰ ਤੁਹਾਨੂੰ ਵੀ ਖਤਰਾ ਹੋਣਾ ਬਾਘ ਦਾ।
ਬਾਘ ਦਾ ਖਤਰਾ ਬੰਦੇ ਨੂੰ ਤਾਂ ਘੱਟ ਪੈਂਦਾ ਹੁੰਦਾ ਵੈਸੇ।
ਦਿਓ ਅੱਧੀ ਕੁ ਹੋਰ। ਬਸ ਜੀ। ਅੱਛਾ ਜੀ, ਤੇ ਹੋਰ ਕਿਹੜੇ ਕਿਹੜੇ ਜਾਨਵਰ ਤੁਸੀਂ ਇੱਥੇ ਦੇਖੇ ਆ ਜੀ?
ਹੋਰ ਕੱਕੜ ਹੁੰਦਾ ਜੀ, ਸਾਂਭਰ ਹੁੰਦਾ।
ਅੱਛਾ, ਕੱਕੜ ਕਿਹੜਾ ਹੁੰਦਾ ਜੀ?
ਕੱਕੜ ਭੂਰੇ ਜਿਹੇ ਰੰਗ ਦਾ ਹੁੰਦਾ ਹੈ ਜੀ, ਤੇ ਸਾਂਭਰ ਹੁੰਦਾ ਨੀਲ ਗਾਂ ਵਰਗਾ, ਸਿੰਗ ਬਹੁਤ ਵੱਡੇ ਹੁੰਦੇ ਆ।
ਅੱਛਾ ਜੀ,
ਹਾਂਜੀ, ਕੱਕੜ ਦੇ ਸਿੰਗ ਨਹੀਂ ਹੁੰਦੇ।
ਬਾਘ ਦੇਖਿਆ ਤੁਸੀਂ ਕਦੀ?
ਬਾਘ ਮੈਂ ਨਹੀਂ ਦੇਖਿਆ, ਇਹਨਾਂ ਨੇ ਤਿੰਨ ਚਾਰ ਵਾਰੀ ਦੇਖਿਆ।
ਅੱਛਾ ਜੀ, ਤੁਸੀਂ
ਦੋ ਦੋ ਗਾਈਆਂ ਇੱਥੇ ਮਾਰ।
ਰਸਤਾ ਬਿਲਕੁਲ ਸਾਫ਼ ਸੁਥਰਾ ਆ ਜੀ, ਇਹ ਗਵਰਨਮੈਂਟ ਵੱਲੋਂ ਬਣਾਇਆ ਗਿਆ ਆ ਜੀ, ਜੋ ਸਮੇਂ ਦੀ ਸਰਕਾਰ ਸੀਗੀ। ਤੁਸੀਂ ਆਪਣੀ ਗੱਡੀ, ਮੋਟਰਸਾਈਕਲ, ਕਾਰ ਆ ਸਕਦੇ ਆ ਜੀ ਲੈ ਕੇ, ਤੇ ਨਾਲ ਹੀ ਆ ਯਾਨੀ ਕਿ ਸਾਹਮਣੇ 500-700 ਮੀਟਰ ਦੀ ਦੂਰੀ ਤੇ ਇਹ ਮੰਦਿਰ ਬਣਿਆ ਹੋਇਆ ਆ। ਤੇ ਰਸਤਾ ਤੁਸੀਂ ਦੇਖ ਸਕਦੇ ਹੋ ਪੱਕਾ ਆ, ਤੇ ਕੋਈ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਤੇ ਬਿਲਕੁਲ ਸ਼ਾਂਤ ਮਾਹੌਲ ਆ ਹੁਣ। ਹਾਂਜੀ, ਜ਼ਰੂਰ ਆਉਣਾ ਚਾਹੀਦਾ ਜੀ ਸਾਰਿਆਂ ਨੂੰ, ਬਿਲਕੁਲ ਆਪਣੇ ਪਰਿਵਾਰ ਨੂੰ ਲੈ ਕੇ ਆਓ। ਧਾਰਮਿਕ ਸਥਾਨ ਆ ਸਾਡੇ, ਸਾਡੇ ਇਤਿਹਾਸਿਕ ਪੁਰਾਣੇ ਸਾਡਾ ਧਰਮ ਆ, ਇਹ ਦਿਖਾਲਣੇ ਚਾਹੀਦੇ ਆ ਜੀ ਸਾਰਿਆਂ ਨੂੰ। ਸੋ ਅਸੀਂ ਹੁਣ ਪਹੁੰਚ ਚੁੱਕੇ ਆ ਜੀ, ਇਹ ਕਮਰੇ ਬਣੇ ਹੋਏ ਆ, ਪੁਰਾਤਨ ਜੇਲ੍ਹਾਂ ਆ। ਸੋ ਆਪਾਂ ਤਾਂ ਵੈਸੇ ਚਲੋ ਦੇਖ ਲਈਆਂ, ਸਿੰਪਲ ਕਮਰੇ ਹੀ ਆ, ਪਰ ਇਹਦੇ ਵਿੱਚ ਇਹ ਆ ਕਿ ਇਹ ਅੰਗਰੇਜ਼ਾਂ ਵੇਲੇ ਦੀਆਂ ਜੇਲ੍ਹਾਂ ਆ। ਕਹਿੰਦੇ ਆ ਜਦੋਂ ਊਨੇ ਤੋਂ ਹੁਸ਼ਿਆਰਪੁਰ ਨੂੰ ਮਤਲਬ ਜਿਹੜੇ ਉਸ ਟਾਈਮ ਦੇ ਉੱਤੇ ਕੈਦੀ ਹੁੰਦੇ ਸੀ, ਤਾਂ ਉਹਨਾਂ ਨੂੰ ਲੈ ਕੇ ਇਹ ਮਤਲਬ ਜਿਹੜੇ ਗੋਰੇ ਹੁੰਦੇ ਸੀ ਇੱਥੇ ਆ ਕੇ ਰਾਤ ਨੂੰ ਰੁਕਦੇ ਹੁੰਦੇ ਸੀਗੇ, ਘੋੜਿਆਂ ਦੇ ਉੱਤੇ ਆਉਂਦੇ ਹੁੰਦੇ ਸੀਗੇ ਤੇ ਰਾਤ ਨੂੰ ਇੱਥੇ ਹੀ ਉਹਨਾਂ ਨੇ ਰੁਕਣਾ, ਰੁਕ ਕੇ ਤਾਂ ਉਹਨਾਂ ਨੇ ਉੱਥੇ ਹੀ ਮਤਲਬ ਆਪਣਾ ਜਿਹੜਾ ਰੋਟੀ ਪਾਣੀ ਕਰਨਾ, ਤਾਂ ਤੜਕਸਾਰ ਫਿਰ ਇਹਨਾਂ ਨੇ ਹੁਸ਼ਿਆਰਪੁਰ ਨੂੰ ਚੱਲ ਜਾਣਾ। ਉਸ ਸਮੇਂ ਦੀਆਂ ਪੁਰਾਣੀਆਂ ਗੱਲਾਂ ਆ। ਸੋ ਤੁਹਾਨੂੰ ਇਹ ਬਲੌਗ ਸਾਡਾ ਅੱਜ ਕਿੱਦਾਂ ਲੱਗਾ? ਬੜੇ ਦਿਨਾਂ ਬਾਅਦ ਅਸੀਂ ਵੀ, ਸਾਡਾ ਵੀ ਸ਼ਡਿਊਲ ਬਿਜੀ ਸੀਗਾ, ਤੋ ਅਸੀਂ ਬੜੇ ਮਤਲਬ ਕਹਿ ਲਓ ਕਿ ਅੱਜ ਗਰਮੀ ਬੜੀ ਸੀਗੀ, ਫਿਰ ਵੀ ਚਲੋ ਸੋਚਿਆ ਕਿ ਅੱਜ ਇੱਕ ਨਵਾਂ ਬਲੌਗ ਬਣਾਉਣਾ ਆ। ਸੋ ਕਾਫੀ ਮਿਹਨਤ ਕਰਨੀ ਪੈਂਦੀ ਆ। ਸੋ ਤੁਹਾਡੇ ਵਰਗੇ ਭੈਣ ਭਰਾਵਾਂ ਦਾ ਸਾਥ ਹੁੰਦਾ ਆ ਕਿ ਚਲੋ ਸਾਨੂੰ ਜਿੰਨਾ ਵੀ ਹੱਲਾਸ਼ੇਰੀ ਤੁਹਾਡੇ ਵਿਊ ਤੋਂ, ਤੁਹਾਡੇ ਸ਼ੇਅਰ ਤੋਂ, ਲਾਈਕ ਤੋਂ ਮਿਲਦੀ ਆ। ਸੋ ਸਾਡੇ ਚੈਨਲ ਨੂੰ ਲਾਈਕ ਕਰਿਓ, ਫੋਲੋ ਕਰਿਓ। ਤੁਹਾਡੇ ਵੀ ਕੋਈ ਇਲਾਕੇ 'ਚ ਇੱਦਾਂ ਦੀ ਕੋਈ ਖੂਬਸੂਰਤ ਇਤਿਹਾਸਿਕ ਜਗ੍ਹਾ ਹੈਗੀ ਤਾਂ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ, ਤਾਂ ਜੋ ਅਸੀਂ ਉਹਦੀ ਵੀਡੀਓ ਬਣਾ ਕੇ ਆਪ ਤੋਂ ਜਿੰਨੇ ਵੀ ਵਿਊਅਰ ਤੱਕ ਪਹੁੰਚਾ ਸਕੀਏ। ਸੋ ਮਿਲਾਂਗੇ ਤੁਹਾਡੇ ਨਾਲ ਅਗਲੇ ਬਲੌਗ ਵਿੱਚ, ਕਰਾਂਗੇ ਨਵੀਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।